ਮੈਂ ਫਰਾਂਸ ਸੀਗਾ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਮੇਰੀ ਕਿਸੇ ਏਜੰਟ ਨਾਲ ਗੱਲ ਹੋਈ ਸੀਗੀ America ਵਾਸਤੇ। ਉਹਨੇ ਮੇਰੇ ਕੋਲ 35 ਲੱਖ ਦੀ ਡਿਮਾਂਡ ਕੀਤੀ ਸੀਗੀ ਡਾਇਰੈਕਟ।
ਜੀ।
ਬਾਅਦ 'ਚ ਉਹਨਾਂ ਨੇ ਮੈਨੂੰ ਜੰਗਲਾਂ ਵਿੱਚ ਦੀ ਭੇਜਿਆ ਤੇ ਰਾਜ ਮੇਰੇ ਤੋਂ ਪੈਸੇ ਦੀ ਹੋਰ ਡਿਮਾਂਡ ਕੀਤੀ।
ਤੁਹਾਨੂੰ ਕਿੰਨਾ ਸਮਾਂ ਲੱਗ ਗਿਆ America ਪਹੁੰਚਣ ਨੂੰ?
ਮੈਨੂੰ 6 ਮਹੀਨੇ ਲੱਗ ਗਏ ਫਰਾਂਸ ਤੋਂ।
ਰਾਹ ਦੇ ਵਿੱਚ ਕੋਈ ਤੰਗੀ ਤੁਸ਼ਟੀ ਵੀ ਆਈ?
ਹਾਂਜੀ, ਬੜੀਆਂ ਆਈਆਂ ਜੀ। ਮੇਰੇ ਲੱਤ ਤੇ ਸੱਟ ਲੱਗ ਗਈ ਜੀ ਤੇ ਇਲਾਜ ਵੀ ਨਹੀਂ ਕਰਾਇਆ ਉਹਨਾਂ ਨੇ, ਤੇ ਹੋਰ ਪੈਸਿਆਂ ਦੀ ਘਰਦਿਆਂ ਤੋਂ ਡਿਮਾਂਡ ਕਰਦੇ ਸੀ, ਕਹਿੰਦੇ ਸੀ ਨਹੀਂ ਤੇ ਤੇਰਾ ਮੁੰਡਾ ਮਾਰ ਦਾਂਗੇ।
ਮਾਰਕੁੱਟ ਵੀ ਕੀਤੀ?
ਹਾਂਜੀ, ਕਰੰਟ ਲਾਉਂਦੇ ਹੁੰਦੇ ਸੀ ਜੀ ਲੱਤਾਂ ਤੇ।
ਘਰ ਟੈਲੀਫੋਨ ਨਾਲ ਤੁਹਾਡੀ ਗੱਲ ਹੁੰਦੀ ਨਹੀਂ ਹੁੰਦੀ ਸੀ?
ਕਦੇ ਕਦਾਈ ਕਰਾਉਂਦੇ ਸੀ, ਡੌਂਕਰ ਫੋਨ ਖੋਹ ਲੈਂਦੇ ਸੀ ਮੇਰਾ।
ਕੈਂਪ ਵਿੱਚ ਜਦੋਂ ਤੁਸੀਂ ਕਿੰਨੀ ਤਰੀਕ ਨੂੰ ਪਹੁੰਚੇ?
ਕੈਂਪ ਮੈਂ 24 ਜਨਵਰੀ 2025 ਨੂੰ ਪਹੁੰਚਿਆ।
ਉਸ ਤੋਂ ਬਾਅਦ ਦੇ ਹਾਲਾਤ ਕੀ ਸੀ?
ਉਹ ਤੋਂ ਬਾਅਦ ਕਿਸੇ ਨੇ ਸਾਡੇ ਨਾਲ ਗੱਲਬਾਤ ਨਹੀਂ ਕੀਤੀ, ਸਿੱਧਾ ਜਹਾਜ਼ 'ਚ ਹੀ ਪਾਏ ਸਾਨੂੰ।
ਤੁਹਾਨੂੰ ਆਉਣ ਲੱਗਿਆ ਕੋਈ ਦੱਸਿਆ?
ਨਹੀਂ, ਇੱਕ ਟਰਾਂਸਲੇਟਰ ਸੀ ਪਾਕਿਸਤਾਨ ਦਾ, ਸਿਰਫ ਉਹਨੇ ਹੀ ਕਿਹਾ ਕਿ ਅਸੀਂ ਤੁਹਾਨੂੰ ਵਾਪਸ ਇੰਡੀਆ ਭੇਜਣ ਲੱਗੇ ਹਾਂ।
ਸੋ ਇੰਡੀਆ ਤੋਂ ਫਰਾਂਸ ਕਦੋਂ ਗਏ ਸੀਗੇ?
ਇੰਡੀਆ ਤੋਂ ਫਰਾਂਸ ਮੈਂ 23 ਜੂਨ 2022 ਚ ਗਿਆ ਸੀ।
ਅੱਛਾ, ਤੇ ਉੱਥੋਂ ਫਰਾਂਸ ਤੋਂ America ਕਿੱਦਾਂ ਫਲਾਈਟ ਰਾਹੀਂ ਗਏ ਜਾਂ ਕਿੱਦਾਂ ਗਏ? ਉਹ ਸਫ਼ਰ ਕਿੱਦਾਂ ਰਿਹਾ, ਉਹ ਦੱਸੋ ਥੋੜਾ ਜਿਹਾ।
ਉਹ ਵੀ ਮੈਂ ਡੌਂਕੀ ਲਾਈ ਸੀ ਜੀ।
ਉਹਦਾ ਜਿਹੜੇ ਕੈਂਪ ਦੇ ਹਾਲਾਤ ਕੀ ਹੈਗੇ ਆ?
ਕੈਂਪ ਦੇ ਹਾਲਾਤ ਬਹੁਤ ਬੁਰੇ ਆ ਜੀ। ਸਾਰਿਆਂ ਨੂੰ ਦੁਰਵਿਵਹਾਰ ਕਰਦੇ ਆ, ਗਾਲਾਂ ਕੱਢਦੇ ਆ, ਗਾਲ ਤੋਂ ਬਿਨਾਂ ਨਹੀਂ ਬੋਲਦੇ ਕਿਸੇ ਨੂੰ ਵੀ। ਜਿਹੜਾ ਨਹੀਂ ਗੱਲ ਮੰਨਦਾ ਉਹਨਾਂ ਨੂੰ ਕੁੱਟਦੇ ਮਾਰਦੇ, ਟੌਰਚਰ ਕਰਦੇ ਆ ਕੈਂਪ 'ਚ।
ਤੁਸੀਂ ਜਿਹੜੇ ਪੈਸੇ ਆਪਣੇ ਇੰਨੇ ਪੈਸੇ ਲਾਏ ਆ, ਉਹ ਜਿਹੜੇ ਮਤਲਬ ਪੈਸੇ ਕਿੱਥੋਂ ਲਏ ਆ?
ਮੈਂ ਵਿਆਜੀ ਚੱਕੇ ਹੀ ਸੋਨਾ ਵੇਚਿਆ, ਘਰਦਿਆਂ ਦਾ ਪੈਲੀ ਵੇਚੀ ਸੀ।
ਸਰਕਾਰ ਪਾਸੋਂ ਕੀ ਮੰਗ ਕਰਦੇ?
ਸਰਕਾਰ ਪਾਸੇ ਮੰਗ ਕਰਦੇ ਹਾਂ ਜੀ ਸਾਡੀ ਮਦਦ ਕੀਤੀ ਜਾਵੇ, ਸਾਡਾ ਪੈਸਾ ਵਾਪਸ ਦਿਵਾਇਆ ਜਾਵੇ, ਏਜੰਟਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ।
ਅੱਗੇ ਅੱਗੇ ਜਿਸ ਤਰ੍ਹਾਂ ਬੱਚੇ ਨੂੰ ਭੇਜਿਆ, ਬਹੁਤ ਉਮੀਦਾਂ ਹੁੰਦੀਆਂ ਬੱਚਾ ਕਾਮਯਾਬ ਹੋਵੇ ਔਰ ਇੰਨੇ ਪੈਸੇ ਵਿਆਜੀ ਚੁੱਕ ਕੇ ਵਿਆਜ ਵੀ ਜਿਹੜਾ ਪੇਮੈਂਟ ਦੇਣੀ ਵੀ ਬੜੀ ਔਖੀ ਹੁੰਦੀ ਹੈ ਜੀ।
ਹਾਂਜੀ। ਹਾਂਜੀ।
ਸਰਕਾਰ ਪਾਸੋਂ ਤੁਸੀਂ ਕੀ ਮੰਗ ਕਰਦੇ ਹੋ?
ਸਰਕਾਰ ਪਾਸੋਂ ਇਹੋ ਮੰਗ ਕਰਦੇ ਵੀ ਸਾਡਾ ਪੈਸਾ ਵਾਪਸ ਕੀਤਾ ਜਾਵੇ।
ਕਿੰਨੇ ਬੱਚੇ ਤੁਹਾਡੇ?
ਤਿੰਨ ਬੱਚੇ, ਇੱਕ ਬੇਟਾ, ਦੋ ਬੇਟੀਆਂ।
ਬੇਟਾ ਸਭ ਤੋਂ ਛੋਟਾ ਕਿ?
ਹਾਂਜੀ, ਛੋਟਾ।
ਤੁਸੀਂ ਜਦੋਂ ਰਾਹ 'ਚ ਜੰਗਲਾਂ 'ਚੋਂ ਲੰਘ ਰਹੇ ਸੀ, ਜਿੱਦਾਂ ਡੌਂਕੀ ਲਾਈ ਹੈ, ਤਾਂ ਥੋੜ੍ਹਾ ਜਿਹਾ ਸਾਨੂੰ ਦੱਸੋ ਵੀ ਕਿਸ ਤਰ੍ਹਾਂ ਮਤਲਬ ਉੱਥੇ ਤੁਹਾਡੇ ਨਾਲ ਕੀ
ਹਾਂਜੀ,
ਕਿਵੇਂ ਦਾ ਸਲੂਕ ਹੋਇਆ, ਕਿਵੇਂ ਉੱਥੇ ਤੱਕ ਪਹੁੰਚੇ, ਕਿਵੇਂ ਦੇ ਹਾਲਾਤ ਸੀ, ਸਾਰੇ ਦੱਸ ਦਿਓ।
ਕਿਵੇਂ ਦਾ ਸਲੂਕ ਹੋਇਆ?
ਸਾਨੂੰ ਜੰਗਲ ਦੇ ਵਿੱਚ ਕੁੱਟਿਆ ਮਾਰਿਆ ਵੀ ਜਾਂਦਾ ਸੀ, ਰੋਟੀ ਨਹੀਂ ਸੀ ਦਿੰਦੇ। 16 ਦਿਨ ਅਸੀਂ ਜੰਗਲ 'ਚ ਰਹੇ, ਕੋਈ ਡੌਂਕਰ ਨਹੀਂ ਸੀ ਹੁੰਦਾ ਸਾਡੇ ਕੋਲ ਤੇ ਸਾਨੂੰ ਬਹਾ ਕੇ ਚਲ ਗਿਆ ਉੱਥੇ ਜੰਗਲ 'ਚ, ਤੇ ਬਾਅਦ 'ਚ ਕਹਿੰਦਾ ਵੀ ਮੈਂ ਆਉਣਾ ਵਾ, ਤੇ ਬਾਅਦ 'ਚ 2-3 ਦਿਨ ਆਇਆ ਨਹੀਂ ਜੰਗਲ 'ਚ ਕੋਈ ਸਾਡੇ ਕੋਲ, ਤੇ ਅਸੀਂ ਆਪ ਹੀ ਰਾਹ ਰੂਹ ਲੱਭ ਕੇ ਤੇ ਪੁਲਿਸ ਕੋਲ ਚਲ ਗਏ ਸੀ ਉੱਥੇ ਜੰਗਲ 'ਚ। ਫੋਨ ਫਾਨ ਜੋ ਸੀ ਸਾਡੇ ਸਾਰਾ ਕੁਛ ਸਮਾਨ ਖੋਹ ਕੇ ਲੈ ਗਏ ਸੀ, ਖਾਣ ਪੀਣ ਦਾ ਸਾਰਾ ਕੁਛ ਲੈ ਗਏ ਸੀ ਸਾਡੇ ਤੋਂ।
ਇਕੱਲਾ ਸਿਰਫ ਪਾਣੀ ਪੀ ਪੀ ਕੇ ਗੁਜ਼ਾਰਾ ਕਰਦੇ ਰਹੇ ਉੱਥੇ ਜੰਗਲ 'ਚ ਨਦੀਆਂ ਦਾ।
ਉੱਥੇ ਕਿੰਨੇ ਜਾਣੇ ਸੀਗੇ ਟੋਟਲ ਜਦੋਂ ਤੁਸੀਂ ਜੰਗਲਾਂ 'ਚ ਲੰਘ ਰਹੇ ਸੀ, ਜਾ ਰਹੇ ਸੀ, ਉੱਥੋਂ ਕਿੰਨੇ ਜਾਣੇ ਸੀ ਨਾਲ ਤੁਹਾਡੇ?
ਅਸੀਂ ਕੁੱਲ 150 ਜਣੇ ਸੀਗੇ।
ਤੇ ਹੁਣ ਕਿੰਨੇ ਜਾਣੇ ਉੱਥੋਂ Deport ਕੀਤੇ ਉਹਨਾਂ ਨੇ?
ਅਸੀਂ 119 ਜਣੇ ਵਾਪਸ ਆਏ ਇੰਡੀਆ ਨੂੰ।
ਜਦੋਂ ਉੱਥੋਂ ਤੁਹਾਨੂੰ ਵਾਪਸ ਭੇਜਣਾ ਸੀ, ਕੁਝ ਦੱਸਿਆ ਉਹਨਾਂ ਨੇ ਕਿ ਸਿੱਧਾ ਵਾਪਸ ਭੇਜਿਆ ਕੋਈ?
ਨਹੀਂ ਜੀ, ਸਿੱਧੇ ਹੀ ਵਾਪਸ ਭੇਜਿਆ।
ਕੋਈ ਰਸਤੇ 'ਚ ਸਾਡਾ ਹੋਰ ਵੀ ਸਮਾਨ ਖੋਇਆ?
ਹਾਂਜੀ, ਫੋਨ ਵਗੈਰਾ ਸਭ ਜੋ ਸਭ ਸੀਗਾ ਸਾਡਾ, ਸਭ ਕੁਛ ਲੈ ਗਏ ਸੀ, ਕੱਪੜੇ ਕੁੱਪੜੇ।
ਪੈਸੇ ਤੁਸੀਂ ਪਹਿਲਾਂ ਦਿੱਤੇ ਸੀ ਤੇ ਆਪਣੇ ਕਿ ਬਾਅਦ ਚ ਦਿੱਤੇ?
ਰਾਸਤੇ ਵਿੱਚ ਮੈਨੂੰ ਜੰਗਲ 'ਚ ਬਹਾ ਕੇ ਉਦੋਂ ਮੰਗ ਕਰਦੇ ਸੀਗੇ ਪੈਸਿਆਂ ਦੀ, ਹੋਰ ਪੈਸੇ ਦਿਓ।
17 ਲੱਖ ਪਹਿਲਾਂ ਦਿੱਤੇ,
17 ਲੱਖ ਪਹਿਲਾਂ ਦਿੱਤਾ ਸੀ, ਬਾਕੀ ਇਹਨਾਂ ਨੇ ਰਾਹ 'ਚ ਮੰਗ ਕੀਤੀ ਮੇਰੇ ਤੋਂ,
ਫਿਰ ਹੋਰ
ਬਾਅਦ 'ਚ ਅਕਾਊਂਟਾਂ 'ਚ ਪਾਉਂਦੇ
ਹੋਰ ਪੈਸੇ ਦਿਓ।
ਹੋਰ ਕਿੰਨੇ
ਰਹੇ।
ਅਕਾਊਂਟਾਂ 'ਚ ਪਾਉਂਦੇ ਰਹੇ ਇਹਨਾਂ ਦੇ।
ਪੈਸੇ ਦਿੱਤੇ ਉਹਨਾਂ ਨੇ? ਹੋਰ ਕਿੰਨੇ ਪੈਸੇ ਦਿੱਤੇ ਫਿਰ ਬਾਅਦ ਚ ਉਹਨਾਂ ਨੂੰ ਜਦੋਂ ਮੰਗ ਕੀਤੀ ਉਹਨਾਂ ਨੇ?
ਉਹਨਾਂ ਨੇ 4.5 ਲੱਖ ਰੁਪਇਆ ਹੋਰ ਲਿਆ ਸੀ ਮੇਰੇ ਤੋਂ, 35 ਲੱਖ ਲੈ ਗਏ।
35 ਲੱਖ ਤੋਂ ਬਾਅਦ 4 ਲੱਖ ਹੋਰ ਲਿਆ?
ਹਾਂਜੀ।
ਮਤਲਬ ਟੋਟਲ ਲਗਭਗ 40 ਲੱਖ ਤੁਹਾਡਾ ਲੱਗਾ।
ਹਾਂਜੀ।